ਪਿਛਲੇ ਜਨਮਾਂ ਦੇ ਕਰਮ ਤੁਹਾਡੇ Finger print 'ਚ ਦਰਜ ਆ, ਜਿਹੜੇ ਕਦੀ ਬਦਲਦੇ ਨਹੀਂ ਆ। ਤੁਹਾਡੇ ਚਿਹਰੇ ਤੇ ਦਰਜ ਆ, ਉਹ ਕਦੀ ਬਦਲਦੇ ਨਹੀਂ ਆ। ਤੁਹਾਡੀ ਆਵਾਜ਼ 'ਚ ਦਰਜ ਆ, ਉਹ ਕਦੀ ਬਦਲਦੀ ਨਹੀਂ ਆ। ਮੈਂ ਬਸ ਇਹ ਚੀਜ਼ਾਂ ਦੇਖ ਕੇ ਬੰਦੇ ਬਾਰੇ ਪ੍ਰੈਡਿਕਸ਼ਨ ਕਰਦਾ।
ਲੋ ਜੀ, ਐਕਸਟਰਾ ਬੋਰਡ ਹੀ ਕੰਮ ਚੱਲ ਰਿਹਾ ਜੀ, ਲਾਈਵ ਟਾਈਪ ਕੰਮ ਚੱਲ ਰਿਹਾ ਪੂਰਾ ਇਹ। ਔਨ the spot uncle ਜੀ ਕੋਲ ਆਏ ਹੋਏ ਸੀਗੇ।
ਗੱਲ ਹੈ ਜੀ, ਇਹਨਾਂ ਦੀ ਜਿਹੜੀ Finger print ਕਹਿੰਦੇ, ਇਹਨਾਂ ਚਿਹਰਾ ਦੱਸਦਾ ਵੀ ਇਹ ਅੰਦਰੋਂ ਸਪਿਰਚੁਅਲ ਬੰਦੇ ਆ।
ਠੀਕ ਹੈ।
ਜਿਹਨੂੰ ਕਹਿੰਦੇ ਨਾ ਵੀ ਰੱਬ ਨੇ ਭਰੇ ਹੋਏ ਆ। ਇਹ ਪਿੱਛੋਂ ਪੈਸਾ ਲੈ ਕੇ ਆਏ ਆ। ਬਚਪਨ ਤੋਂ ਅੱਜ ਤੱਕ ਰੱਬ ਨੇ ਇਹਨਾਂ ਨੇ ਜੋ ਰੱਬ ਤੋਂ ਮੰਗਿਆ, ਰੱਬ ਨੇ ਦਿੱਤਾ।
ਅੰਕਲ, ਕਿੰਨਾ ਸੱਚ ਹੈ?
ਬਿਲਕੁਲ ਸੱਚ ਹੈ ਜੀ।
ਮੈਂ ਕਹਿੰਦਾ ਵੀ ਉਹ ਦੁਨੀਆ ਦੇ ਵਿੱਚ ਉਪਾਏ ਨਾਂ ਦੀ ਕੋਈ ਚਿੜੀਆ ਹੀ ਹੈ ਨਹੀਂ।
ਕੀ ਕਹਿ ਰਹੇ ਹੋ?
ਉਪਾਏ ਨਾਂ ਦੀ ਕੋਈ ਚਿੜੀਆ ਹੀ ਨਹੀਂ ਹੈਗੀ।
ਤੇ ਲੋਕਾਂ ਨੇ ਤਾਂ ਨਹਿਰਾਂ ਭਰਤੀਆਂ।
ਉਹ ਭਾਜੀ, ਇਹ ਚਿੜੀਆ ਕ੍ਰੀਏਟ ਕੀਤੀ ਗਈ ਆ ਲੋਕਾਂ ਨੂੰ ਲੁੱਟਣ ਲਈ, ਲੋਕਾਂ ਨੂੰ ਬੇਵਕੂਫ ਬਣਾਉਣ ਲਈ। ਭਾਜੀ, ਮੈਂ ਤੁਹਾਨੂੰ ਦੱਸਦਾ ਵੀ ਜੇ ਤੁਹਾਡੀ ਕਿਸਮਤ ਵਿੱਚ ਕੋਈ ਚੀਜ਼ ਹੈਗੀ ਆ, ਉਹ ਤੁਹਾਡੇ ਕੋਲ ਚੱਲ ਕੇ ਆਣੀ ਆ। ਮੈਂ ਕਿਸੇ ਨੂੰ ਕੋਈ ਉਪਾਅ ਨਹੀਂ ਦੱਸਦਾ, ਸਿੱਧੀ ਭਵਿੱਖਬਾਣੀ ਕਰਦਾ। ਹੁਣ ਦੇਖੋ, ਤੁਹਾਡੀ ਕਿਸਮਤ 'ਚ ਕੋਈ ਚੀਜ਼ ਹੈਗੀ, ਕਿੱਦਾਂ ਮਿਲੂਗੀ ਤੁਹਾਨੂੰ?
ਦੋ ਸ਼ਬਦ ਬੋਲੂੰਗਾ, ਗੌਰ ਕਰਨਾ, ਕਰਮ ਦਰਸ਼ਨ। ਕਦੀ ਲੋੜ ਹੋਵੇ ਤਾਂ ਚਾਹੇ YouTube ਤੇ ਸਰਚ ਵੀ ਕਰ ਲੈਣਾ। ਉਹ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਕਰਮ ਦਰਸ਼ਨ ਮੈਂ ਦੋ ਸ਼ਬਦ ਤੁਹਾਨੂੰ ਕਿਉਂ ਦੱਸ ਰਿਹਾ, ਕਿਉਂਕਿ ਇਹੀ ਉਹ ਦੋ ਸ਼ਬਦ ਨੇ ਜਿਨ੍ਹਾਂ ਨੂੰ ਸਰਚ ਕਰਨ ਤੋਂ ਬਾਅਦ ਜੋ ਕੁਝ ਅੱਗੋਂ ਦੀ ਇੱਕ ਇਨਸਾਨ, ਇੱਕ ਅਜਿਹੇ ਵਿਖਿਆਤ ਇਨਸਾਨ ਤੁਹਾਨੂੰ ਗੱਲਾਂ ਦੱਸਣਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ।
ਸਤਿੰਦਰ ਸਰਤਾਜ ਲਿਖਦਾ, ਗਾਣਾ ਗਾਉਂਦਾ, ਇਹ ਰੱਬ ਨੇ ਉਹਨਾਂ ਨੂੰ ਗਿਫਟ ਕੀਤਾ ਆ ਤਾਂ ਲਿਖਦੇ ਆ। ਮੈਨੂੰ ਵੀ ਰੱਬ ਨੇ ਗਿਫਟ ਕੀਤਾ ਆ। ਮੈਂ ਲੋਕਾਂ ਦੇ ਚਿਹਰੇ ਪੜ੍ਹ ਲੈਂਦਾ, ਮੈਂ Finger print ਦੇਖ ਲੈਂਦਾ, ਮੈਂ ਵਾਇਸ ਰੀਡਿੰਗ ਕਰ ਲੈਂਦਾ। ਇਹ 15 ਸਾਲ ਦੀ ਉਮਰ ਤੋਂ ਕਰ ਰਿਹਾ, 43 ਸਾਲ ਦਾ ਮੇਰੇ ਕੋਲ ਤਜਰਬਾ ਆ। ਮੈਂ ਤਾਂ ਚਾਂਦੀ ਵੀ ਨਹੀਂ ਪਾਈ, ਸੋਨਾ ਵੀ ਨਹੀਂ ਪਾਇਆ। ਮੈਂ ਤਾਂ ਲੋਕਾਂ ਨੂੰ ਇਹੀ ਗੱਲ ਕਹਿਣਾ ਵੀ ਦੁਨੀਆ ਵਿੱਚ ਕੋਈ ਉਪਾਅ ਕੰਮ ਨਹੀਂ ਕਰਦਾ। ਹਾਂ, ਇਹ ਮੈਂ ਤੁਹਾਨੂੰ ਮਨੀ ਬੈਕ ਗਰੰਟੀ ਦਿੰਦਾ ਵੀ ਤੁਸੀਂ ਮੈਨੂੰ ਇੱਕ ਵਾਰੀ ਮਿਲਣਾ ਜ਼ਿੰਦਗੀ 'ਚ, ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਦੂਜੀ ਵਾਰੀ ਤੁਸੀਂ ਕਿਸੇ ਕੋਲ ਜਾਣ ਜੋਗੇ ਨਹੀਂ ਰਹਿਣਾ। 1 ਰੁਪਏ ਦਾ ਦਾਨ ਨਹੀਂ ਕਰਨਾ, 1 ਰੁਪਏ ਦਾ, ਇੱਕ ਸਿੰਗਲ ਪੈਨੀ ਤੁਸੀਂ ਉਪਾਅ ਤੇ ਖਰਚ ਨਹੀਂ ਕਰਨਾ, ਔਰ ਮੈਂ ਤੁਹਾਨੂੰ ਗਰੰਟੀ ਦੇਣਾ ਤੁਹਾਡਾ ਕੰਮ ਬਣੂਗਾ।
10 ਚੋਂ ਕਿੰਨੇ ਨੰਬਰ?
10 ਚੋਂ 10 ਨੰਬਰ।
ਕਿਆ ਬਾਤ ਹੈ, ਕਿਆ ਬਾਤ ਹੈ। ਉਹ ਦਰਸ਼ਕੋ, ਵਾਕਈ ਤੁਹਾਡੇ ਸਾਹਮਣੇ ਆਹ ਦੇਖੋ, ਆਹ ਦੇਖੋ, ਨਾਲ ਇਹ ਆਸ਼ੀਰਵਾਦ ਵੀ ਲੈ ਰਿਹਾ ਵੱਡਿਆਂ ਤੋਂ। ਜ਼ਿੰਦਗੀ ਜਿਊਣ ਤੋਂ ਲੈ ਕੇ ਮਰਨ ਤੱਕ ਦੀ ਇੱਕ ਉਹ ਕਹਾਣੀ, ਇੱਕ ਉਹ ਵਿਧੀ ਜਿਹਦੇ ਵਿੱਚੋਂ ਸਾਰਿਆਂ ਨੂੰ ਹੋ ਕੇ ਲੰਘਣਾ ਹੀ ਪੈਂਦਾ ਹੈ। ਪਰ ਮੈਟਰ ਇਹ ਕਰਦਾ ਹੈ ਕਿ ਆਪਾਂ ਉਸ ਜ਼ਿੰਦਗੀ ਨੂੰ ਜਿਊਂਦੇ ਕਿਵੇਂ ਆ ਜਾਂ ਜ਼ਿੰਦਗੀ ਸਾਨੂੰ ਕਿੱਦਾਂ ਜ਼ਿੰਦਾ ਦਿਲੀ ਨਾਲ ਜਿਊਣ ਦਿੰਦੀ ਹੈ। ਕਹਿੰਦੇ ਆ ਕਈਆਂ ਦੇ ਕਰਮ ਹੀ ਇਹੋ ਜਿਹੇ ਹੁੰਦੇ ਨੇ ਜੋ ਉਹਨਾਂ ਦੇ ਆਉਣ ਵਾਲੇ ਸਮੇਂ ਨੂੰ ਨਿਰਧਾਰਤ ਕਰ ਲੈਂਦੇ ਆ।
ਦੋ ਸ਼ਬਦ ਬੋਲੂੰਗਾ, ਗੌਰ ਕਰਨਾ, ਕਰਮ ਦਰਸ਼ਨ। ਕਦੇ ਲੋੜ ਹੋਵੇ ਤਾਂ ਚਾਹੇ YouTube ਤੇ ਸਰਚ ਵੀ ਕਰ ਲੈਣਾ। ਹੁਣ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਕਰਮ ਦਰਸ਼ਨ, ਮੈਂ ਦੋ ਸ਼ਬਦ ਤੁਹਾਨੂੰ ਕਿਉਂ ਦੱਸ ਰਿਹਾ, ਕਿਉਂਕਿ ਇਹੀ ਉਹ ਦੋ ਸ਼ਬਦ ਨੇ ਜਿਨ੍ਹਾਂ ਨੂੰ ਸਰਚ ਕਰਨ ਤੋਂ ਬਾਅਦ ਜੋ ਕੁਝ ਅੱਗੋਂ ਦੀ ਇੱਕ ਇਨਸਾਨ, ਇੱਕ ਅਜਿਹੇ ਵਿਖਿਆਤ ਇਨਸਾਨ ਤੁਹਾਨੂੰ ਗੱਲਾਂ ਦੱਸਣਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਤੁਹਾਨੂੰ ਇਹ ਲੱਗੇਗਾ ਕਿ ਵਾਕਿਆ ਹੀ ਜ਼ਿੰਦਗੀ ਇਸ ਤਰ੍ਹਾਂ ਜੀ ਜਾਂਦੀ ਹੈ। ਜੀ ਹਾਂ, ਜਲੰਧਰ ਤੋਂ ਇੱਕ ਬੜੀ ਮਸ਼ਹੂਰ ਹਸਤੀ ਨੇ, ਪਿਆਰ ਦੇ ਨਾਲ ਉਹਨਾਂ ਨੂੰ ਕਿਹਾ ਜਾਂਦਾ ਹੈ ਕੁਮਾਰ ਅਸ਼ਵਨੀ। ਅਸ਼ਵਨੀ ਜੀ ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਨਮਸਕਾਰ ਜੀ।
ਕੀ ਹਾਲ ਚਾਲ?
ਠੀਕ ਹੈ ਜੀ, ਠੀਕ ਹੈ।
ਚਿਹਰੇ ਤੇ ਉਹੀ ਸਮਾਈਲ, ਉਹੀ ਖੇੜਾ, ਉਹੀ ਹਾਸਾ, ਤੇ ਆਪ ਦੇ ਜਿੰਨੀ ਤੁਹਾਡੀ ਕਲਾਇੰਟੇਜ ਆ, ਜਿਹਨੇ ਤੁਹਾਨੂੰ ਪਿਆਰ ਕਰਦੇ ਆ, ਸਭ ਨੂੰ ਇਹ ਤੁਸੀਂ ਪਿਆਰ ਦਿੰਦੇ ਹੋ। ਇਹ ਕੀ ਕਾਰਨ ਹੈ ਕਿ ਲੋਕ ਕਈ ਵਾਰ ਥੋੜ੍ਹੇ ਜਿਹੇ ਜਿਵੇਂ ਉਤਸ਼ਾਹ ਨਹੀਂ ਹੁੰਦਾ ਜ਼ਿੰਦਗੀ ਵਿੱਚ, ਦੁੱਖ ਹੋ ਜਾਂਦਾ ਹੈ, ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜੇ ਨਗ ਮੁੰਦੀਆਂ ਵਾਲੇ ਪੰਡਤ ਨੇ ਜਾਂ ਹੋਰ ਉਪਾਇਆਂ ਵਾਲੇ ਪੰਡਤ ਨੇ, ਉਹਨਾਂ ਕੋਲ ਜਾ ਜਾ ਕੇ ਵੀ ਥੱਕ ਜਾਂਦੇ ਨੇ। ਫਿਰ ਅਖੀਰਲੀ ਕਹਿੰਦੇ ਆ ਇਹ ਰੇ ਆਫ ਹੋਪ, ਆਸ ਦੀ ਕਿਰਨ, ਕਹਿੰਦੇ ਆ ਜੀ ਕਰਮ ਦਰਸ਼ਨ ਵਾਲੇ ਕੁਮਾਰ ਅਸ਼ਵਨੀ ਜੀ ਨੇ, ਜਿਹੜੇ ਮੂੰਹ ਤੇ ਗੱਲ ਸਾਫ਼ ਕਰ ਦਿੰਦੇ ਨੇ, ਉਹ ਵੀ ਮੂੰਹ ਦੇਖ ਕੇ, Finger print ਤੋਂ ਦੇਖ ਕੇ ਤੇ ਤੁਹਾਡੀ ਆਵਾਜ਼ ਸੁਣ ਕੇ। ਇਹ ਮਾਮਲਾ ਕੀ ਹੈ?
ਗੱਲ ਏਦਾਂ ਜੀ, ਇਹ ਕੋਈ ਵੀ ਦੁਨੀਆ ਵਿੱਚ ਆਰਟ ਫੀਲਡ ਹੈ ਮੇਰੀ, ਦੁਨੀਆ 'ਚ ਕੋਈ ਵੀ ਤੁਹਾਨੂੰ ਚੀਜ਼ ਮਿਲਦੀ ਆ, ਉਹ ਨੇਚਰ ਗਿਫਟ ਕਰਦੀ ਆ। ਸਿੱਖਣ ਨਾਲ ਕੁਝ ਨਹੀਂ ਆਂਦਾ। ਗੁਰਦਾਸ ਮਾਨ ਗਾਣਾ ਗਾ ਰਿਹਾ, ਬੱਬੂ ਮਾਨ ਗਾਣਾ ਗਾ ਰਿਹਾ, ਸਤਿੰਦਰ ਸਰਤਾਜ ਲਿਖਦਾ, ਗਾਣਾ ਗਾਉਂਦਾ, ਇਹ ਰੱਬ ਨੇ ਉਹਨਾਂ ਨੂੰ ਗਿਫਟ ਕੀਤਾ ਆ ਤਾਂ ਲਿਖਦੇ ਆ। ਮੈਨੂੰ ਵੀ ਰੱਬ ਨੇ ਗਿਫਟ ਕੀਤਾ ਆ। ਮੈਂ ਲੋਕਾਂ ਦੇ ਚਿਹਰੇ ਪੜ੍ਹ ਲੈਂਦਾ, ਮੈਂ Finger print ਦੇਖ ਲੈਂਦਾ, ਮੈਂ ਵਾਇਸ ਰੀਡਿੰਗ ਕਰ ਲੈਣਾ। ਇਹ 15 ਸਾਲ ਦੀ ਉਮਰ ਤੋਂ ਕਰ ਰਿਹਾ, 43 ਸਾਲ ਦਾ ਮੇਰੇ ਕੋਲ ਤਜਰਬਾ ਆ। ਹੁਣ ਗੱਲ ਕੀਤੀ ਤੁਸੀਂ ਨੰਗ ਮੁੰਦੀਆਂ ਦੀ। ਹੁਣ ਕਿਸੇ ਜੋਤਸ਼ੀ ਕੋਲ ਆਪਾਂ ਜਾਂਦੇ ਆ, ਆਪਾਂ ਜੋਤਸ਼ੀ ਨੂੰ ਕਹਿੰਦੇ ਵੀ ਮੇਰੀ ਆਹ ਸਮੱਸਿਆ ਆ। ਜੋਤਸ਼ੀ ਕਹੂਗਾ ਆ ਤੇਰਾ ਸ਼ਨੀ ਖਰਾਬ ਆ ਯਾਰ, ਤੇਰਾ ਮੰਗਲ ਖਰਾਬ ਆ, ਤੂੰ ਆ ਨੱਗ ਪਾ ਲਾ, ਆਹ ਕਰ ਲਾ, ਲੇਕਿਨ ਗਰੰਟੀ ਕੋਈ ਨਹੀਂ ਕੰਮ ਬਣੂਗਾ ਜਾਂ ਨਹੀਂ ਬਣੂਗਾ। ਮੈਂ ਕਹਿੰਦਾ ਵੀ ਉਹ ਦੁਨੀਆ ਦੇ ਵਿੱਚ ਉਪਾਏ ਨਾਂ ਦੀ ਕੋਈ ਚਿੜੀਆ ਹੀ ਹੈ ਨਹੀਂ।
ਕੀ ਕਹਿ ਰਹੇ ਹੋ?
ਉਪਾਏ ਨਾਂ ਦੀ ਕੋਈ ਚਿੜੀਆ ਹੀ ਨਹੀਂ ਹੈਗੀ।
ਤੇ ਲੋਕਾਂ ਨੇ ਤਾਂ ਨਹਿਰਾਂ ਭਰਤੀਆਂ।
ਉਹ ਭਾਜੀ, ਇਹ ਚਿੜੀਆ ਕ੍ਰੀਏਟ ਕੀਤੀ ਗਈ ਆ ਲੋਕਾਂ ਨੂੰ ਲੁੱਟਣ ਲਈ, ਲੋਕਾਂ ਨੂੰ ਬੇਵਕੂਫ ਬਣਾਉਣ ਲਈ।
ਪਹਿਲਾਂ ਪੈਸੇ ਊਂ ਵੀ ਲੈ ਲੈਣੇ, ਫਿਰ ਅਨਾਜ, ਫਿਰ ਗ੍ਰਹਿਾਂ ਦੇ ਨਾਂ ਲੈ ਲੈ ਕੇ ਕਿੰਨੇ ਕਿੱਲੋ ਆਹ ਤਾਰ ਦੋ ਜੀ, ਇੰਨੇ 1.25 ਕਿੱਲੋ ਆਹ ਤਾਰ ਦੋ ਜੀ, ਫਿਰ ਇਹ ਗੱਲਾਂ ਹੀ ਨੇ।
ਭਾਜੀ, ਮੈਂ ਤੁਹਾਨੂੰ ਦੱਸਦਾ ਵੀ ਜੇ ਤੁਹਾਡੀ ਕਿਸਮਤ ਵਿੱਚ ਕੋਈ ਚੀਜ਼ ਹੈਗੀ ਆ, ਉਹ ਤੁਹਾਡੇ ਕੋਲ ਚੱਲ ਕੇ ਆਣੀ ਆ। ਜਿਹੜੇ ਮੇਰੇ ਭਰਾ ਕਹਿੰਦੇ ਆ ਵੀ ਕਿਸਮਤ ਨਾਲ, ਨੱਗ ਨਾਲ, ਯੰਤਰ ਨਾਲ ਜਾਂ ਪੂਜਾ ਪਾਠ ਨਾਲ ਕਿਸਮਤ ਨਾਲ ਬਦਲ ਜਾਂਦੀ ਆ ਉਪਾਏ ਨਾਲ, ਮੈਂ ਕਹਿੰਦਾ ਵੀ ਸੰਨੀ ਦਿਓਲ ਦੇ ਦੋਨੇ ਮੁੰਡੇ ਫੇਲ ਆ। ਠੀਕ ਆ, ਉਹ ਚੱਲੇ ਨਹੀਂ ਫਿਲਮਾਂ 'ਚ। ਸੱਜਣ ਦਾ ਮੁੰਡਾ ਫੇਲ ਆ, ਉਹ ਨਹੀਂ ਚੱਲਿਆ। ਇਹ ਤਿੰਨਾਂ ਬੱਚਿਆਂ ਨੂੰ ਕੋਈ ਵੀ ਨਿਊਮਰੋਲੋਜੀ ਵਾਲਾ, ਟੈਰੋ ਕਾਰਡ, ਵਿੱਦਿਆ, ਕੋਈ ਵੀ ਲਾਲ ਕਿਤਾਬ, ਕਾਲੀ ਕਿਤਾਬ, ਇਹ ਉਪਾਏ ਦੇ ਨਾਲ ਉਹਨਾਂ ਦਾ ਭਾਗੇ ਬਦਲ ਕੇ ਦਿਖਾ ਦਿਓ।
ਨਾਲੇ ਉਹਨਾਂ ਕੋਲ ਤਾਂ ਰੁਪਈਆ ਵੀ ਕਰੋੜਾਂ ਅਰਬਾਂ ਚ ਹੈ।
ਉਹ ਮੈਂ ਕਿਹਾ ਭਾਜੀ, ਉਹ ਮਹਿੰਗੇ ਤੋਂ ਮਹਿੰਗਾ ਨੱਗ ਪਾ ਸਕਦੇ ਆ, ਯੰਤਰ ਪੂਜਾ ਪਾਠ ਕਰ ਸਕਦੇ ਆ, ਤਾਂ ਵੀ ਉਹ ਉਹਨਾਂ ਦਾ ਭਾਗਯ ਨਹੀਂ ਬਦਲ ਸਕਦਾ। ਇਹ ਮੇਰੀ ਭਵਿੱਖਬਾਣੀ ਉਹਨਾਂ ਬਾਰੇ ਵੀ ਜਿਹੜਾ ਉਹਨੂੰ ਇਹ ਕਿਸਮਤ ਚਮਕਾ ਦੂਗਾ, ਮੈਂ ਆਪਣਾ ਕੰਮ ਬੰਦ ਕਰ ਦੂੰਗਾ। ਇਹ ਵੀ ਨਾਲ ਕਹਿਣਾ।
ਤੇ ਨਗ ਕੋਈ ਕਹਿੰਦਾ ਛੋਟਾ ਦੁਕਾਨਦਾਰ 500 ਚ ਲੈ ਜਾਓ, ਕੋਈ ਕਹਿੰਦਾ ਜੀ ਐਡਾ ਹੈਗਾ ਇਹ 5 ਲੱਖ ਚ ਲੈ ਜਾਓ, ਚੀਜ਼ ਉਹੀ ਹੈ। ਇਹ ਫਿਰ ਲੋਕਾਂ ਦੀ ਜਿਹੜੀ ਹਾਰਡ ਅਰਨਡ ਮਨੀ ਹੈ, ਮਿਹਨਤ ਦਾ ਪੈਸਾ ਹੈ, ਇਹ ਕਿਉਂ ਫਿਰ ਐਵੇਂ ਖਰਾਬ ਕਿਉਂ ਲੁੱਟੀ ਜਾਂਦੇ ਨੇ ਲੋਕ?
ਦੇਖੋ ਭਾਜੀ, ਇਦਾਂ ਮੈਂ ਕਿਸੇ ਨੂੰ ਕੋਈ ਉਪਾਅ ਨਹੀਂ ਦੱਸਦਾ, ਸਿੱਧੀ ਭਵਿੱਖਬਾਣੀ ਕਰਦਾ। ਹੁਣ ਦੇਖੋ, ਤੁਹਾਡੀ ਕਿਸਮਤ 'ਚ ਕੋਈ ਚੀਜ਼ ਹੈਗੀ, ਕਿੱਦਾਂ ਮਿਲੂਗੀ ਤੁਹਾਨੂੰ, ਉਹ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਣਾ। ਪ੍ਰਿਥਵੀ ਰਾਜ ਕਪੂਰ ਜੀ ਬੰਬੇ ਆਏ ਸੀ ਪੇਸ਼ਾਵਰ ਤੋਂ। ਉਹਨਾਂ ਨੇ 75 ਵਿੱਚ ਜੇਬ ਸੀ ਤੇ ਜਦੋਂ ਐਕਸਟਰਾ ਲਾਈਨ 'ਚ ਲੱਗੇ ਤੇ ਉਹਨੂੰ ਮਜ਼ਦੂਰ ਕਹਿੰਦੇ, ਫਿਲਮੀ ਮਜ਼ਦੂਰ ਉਹ ਲੱਗੇ ਸੀ। ਇੱਕ ਵੱਡੀ ਜਿਹੀ ਗੱਡੀ ਜਾਂਦੀ ਆ, ਉਸ ਸਮੇਂ ਦੀ ਹੀਰੋਇਨ ਐਮਲੀਨ, ਉਹ ਦੇਖਦੀ ਇੱਕ ਸੋਹਣਾ ਜਿਹਾ ਗੱਭਰੂ ਜਵਾਨ, ਚਿੱਟਾ ਗੋਰਾ ਚਿੱਟਾ, ਇਹ ਬੰਦਾ ਐਕਸਟਰਾ ਲਾਈਨ 'ਚ ਲੱਗਾ ਹੈ। ਉਹ ਜਾਂਦੀ ਆ ਆਪਣੇ ਪ੍ਰੋਡਿਊਸਰ ਮਿਲਣ, ਮਿਸ਼ਰਾ ਜੀ ਨੂੰ, "ਮਿਸ਼ਰਾ ਜੀ, ਤੁਸੀਂ ਬਾਹਰ ਆਓ, ਇੱਕ ਮੁੰਡਾ ਐਕਸਟਰਾ ਲਾਈਨ 'ਚ ਲੱਗਾ, ਉਹ ਹੀਰੋ ਮਟੀਰੀਅਲ ਆ।" ਉਹਨਾਂ ਨੂੰ ਲਾਈਨ 'ਚ ਬਾਹਰ ਕੱਢਦੇ ਆ, ਉਹਨਾਂ ਦਾ ਸਕਰੀਨ ਟੈਸਟ ਲੈਂਦੇ ਆ, ਉਹ ਟੈਸਟ ਪਾਸ ਹੋ ਜਾਂਦੇ ਆ। ਉਹ ਜਿਹੜੀ ਕੁੜੀ ਨੇ ਸਿਲੈਕਟ ਕੀਤਾ ਸੀ, ਉਹਦੇ ਨਾਲ ਉਹਨਾਂ ਦੀ ਪਹਿਲੀ ਫਿਲਮ ਆਂਦੀ ਆ ਸਿਨੇਮਾ ਗਰਲ। ਹੁਣ ਦੱਸੋ ਭਾਜੀ, ਜੇ ਉਹਨਾਂ ਦੀ ਕਿਸਮਤ ਸੀ ਫਿਲਮ ਇੰਡਸਟਰੀ ਜਾਣਾ ਤੇ ਕੁੜੀ ਇਹਨਾਂ ਨੂੰ ਕੱਢ ਲੈਣਾ ਲਾਈਨ ਦੇ ਵਿੱਚੋਂ, ਤੇ ਅੱਜ ਕਪੂਰ ਫੈਮਿਲੀ ਇੰਡਸਟਰੀ ਤੇ ਰਾਜ ਕਰ ਰਹੀ ਹੈ।
ਆਪਣੇ ਉਹ ਕਰਮਾਂ ਕਰਕੇ ਜੋ ਉਹਨੇ ਉਹ ਕਰਮਾਂ।
ਪਿਛਲੇ ਜਨਮਾਂ ਦੇ। ਪਿਛਲੇ ਜਨਮਾਂ ਦੇ। ਅੱਛਾ, ਕਈ ਵਾਰੀ ਤੁਹਾਡੇ ਕੋਲ ਗਲਤੀ ਹੋ ਜਾਂਦੀ ਆ, ਬੰਦਾ ਗਲਤੀ ਕਰ ਸਕਦਾ, ਗਲਤੀ ਹੋਣ ਦੇ ਬਾਵਜੂਦ ਵੀ ਤੁਹਾਨੂੰ ਰੱਬ ਕਿੱਦਾਂ ਬਚਾਉਂਦਾ, ਤੁਹਾਨੂੰ ਉਹ ਵੀ ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ। ਇਹ ਗੱਲ ਹੈਗੀ ਸਨ 1884 ਦੀ। ਇੰਗਲੈਂਡ ਦੇ ਵਿੱਚ ਇੱਕ ਬੰਦੇ ਨੇ ਕਤਲ ਕਰ ਦਿੱਤਾ। ਕਤਲ ਕਰ ਦਿੱਤਾ ਤੇ ਉਹਨੂੰ ਫੜਿਆ ਗਿਆ, ਉਹਨੂੰ ਸਜ਼ਾ ਹੋ ਗਈ ਫਾਂਸੀ ਦੀ। ਜਦੋਂ ਫਾਂਸੀ ਦੇਣ ਦਾ ਵੇਲਾ ਆਇਆ ਤੇ ਉਹਨੂੰ ਚੜ੍ਹਾਤਾ ਤਖਤੇ ਤੇ ਪੁਤਲੇ ਨੂੰ, ਲੀਵਰ ਖਿੱਚਿਆ, ਉਹ ਲੀਵਰ ਖੁੱਲ੍ਹ ਗਿਆ। ਉਸ ਤੋਂ ਬਾਅਦ ਜਦੋਂ ਉਹਨੂੰ ਬੰਦੇ ਨੂੰ ਚੜ੍ਹਾਇਆ, ਲੀਵਰ ਜਾਮ ਹੋ ਗਿਆ। ਦੂਜੀ ਵਾਰੀ ਪੁਤਲਾ ਚੜ੍ਹਾਇਆ, ਫੇਰ ਲੀਵਰ ਖੁੱਲ੍ਹ ਗਿਆ। ਜਦੋਂ ਫਿਰ ਉਹਨੂੰ ਬੰਦੇ ਨੂੰ ਚੜ੍ਹਾਇਆ, ਲੀਵਰ ਜਾਮ ਹੋ ਗਿਆ। ਤੀਜੀ ਵਾਰੀ ਪੁਤਲਾ ਚੜ੍ਹਾਇਆ, ਫੇਰ ਲੀਵਰ ਖੁੱਲ੍ਹ ਗਿਆ। ਤੀਜੀ ਵਾਰੀ ਬੰਦਾ ਚੜ੍ਹਾਇਆ, ਉਹ ਫੇਰ ਲੀਵਰ ਜਾਮ ਹੋ ਗਿਆ। ਉੱਥੇ ਤਿੰਨ ਅਟੈਂਪਟ ਮਿਲਦੀ ਆ ਫਾਂਸੀ ਦੇਣ ਲਈ। ਉਹ ਤਿੰਨ ਅਟੈਂਪਟ 'ਚ ਬੰਦਾ ਫਾਂਸੀ ਨਹੀਂ ਲੱਗੀ, ਉਹਦੀ ਫਾਂਸੀ ਟਲ ਗਈ। ਜਿਹੜੇ ਬੰਦੇ ਨੇ 35 ਸਾਲ ਦੀ ਉਮਰ 'ਚ ਮਰਨਾ ਸੀ, ਉਹ ਬੰਦਾ 95 ਸਾਲ ਦੀ ਉਮਰ 'ਚ ਮਰਿਆ।
ਇਹ ਕਿਸਮਤ ਬਚਾ ਗਈ, ਕਰਮ ਬਚਾ ਗਿਆ, ਕੀ ਹੋਇਆ ਇਹ?
ਪਿਛਲੇ ਜਨਮਾਂ ਦੇ ਕਰਮ ਭਾਜੀ, ਪਿਛਲੇ ਜਨਮਾਂ ਦੇ ਕਰਮ ਤੁਹਾਡੇ Finger print 'ਚ ਦਰਜ ਆ, ਜਿਹੜੇ ਕਦੀ ਬਦਲਦੇ ਨਹੀਂ ਆ। ਤੁਹਾਡੇ ਚਿਹਰੇ ਤੇ ਦਰਜ ਆ, ਉਹ ਕਦੀ ਬਦਲਦੇ ਨਹੀਂ ਆ। ਤੁਹਾਡੀ ਆਵਾਜ਼ 'ਚ ਦਰਜ ਆ, ਉਹ ਕਦੀ ਬਦਲਦੀ ਨਹੀਂ ਆ। ਮੈਂ ਬਸ ਇਹ ਚੀਜ਼ਾਂ ਦੇਖ ਕੇ ਬੰਦੇ ਬਾਰੇ ਪ੍ਰੈਡਿਕਸ਼ਨ ਕਰਦਾ।
ਪਰ ਅਸ਼ਵਨੀ, ਨਾ ਤੁਹਾਡੇ ਹੱਥਾਂ 'ਚ ਕੋਈ ਮੁੰਦਰੀਆਂ, ਕੋਈ ਨਾ ਲਾਲ, ਪੀਲੇ, ਹਰੇ, ਨੀਲੇ, ਕੁਛ ਵੀ ਨਹੀਂ।
ਆਹ ਦੇਖ ਲਓ ਭਾਜੀ, ਮੈਂ ਮੈਂ ਤਾਂ ਚਾਂਦੀ ਵੀ ਨਹੀਂ ਪਾਈ, ਸੋਨਾ ਵੀ ਨਹੀਂ ਪਾਇਆ।
ਲੈ, ਇੱਥੇ ਵੀ ਕੁਛ ਨਹੀਂ।
ਮੈਂ ਤਾਂ ਲੋਕਾਂ ਨੂੰ ਇਹੀ ਗੱਲ ਕਹਿਣਾ ਵੀ ਦੁਨੀਆ ਵਿੱਚ ਕੋਈ ਉਪਾਅ ਕੰਮ ਨਹੀਂ ਕਰਦਾ। ਹਾਂ, ਇਹ ਮੈਂ ਤੁਹਾਨੂੰ ਮਨੀ ਬੈਕ ਗਰੰਟੀ ਦਿੰਦਾ ਵੀ ਤੁਸੀਂ ਮੈਨੂੰ ਇੱਕ ਵਾਰੀ ਮਿਲਣਾ ਜ਼ਿੰਦਗੀ 'ਚ, ਮੈਂ ਤੁਹਾਨੂੰ ਪ੍ਰੋਮਿਸ ਕਰਦਾ ਦੂਜੀ ਵਾਰੀ ਤੁਸੀਂ ਕਿਸੇ ਕੋਲ ਜਾਣ ਜੋਗੇ ਨਹੀਂ ਰਹਿਣਾ।
ਤੇ ਲੋਕ ਤਾਂ ਐਡੇ ਐਡੇ ਗਲਾਂ 'ਚ ਧਾਗੇ, ਚੈਨਾਂ ਹੱਥਾਂ 'ਚ ਪਾ ਪਾ, ਰਾਤੀ ਨੀਂਦ ਨਾ ਆਵੇ, ਭਾਵੇਂ ਕਰਵਟਾਂ ਲਈ ਜਾਣ, ਪਰ ਸਮਾਨ ਪਾ ਕੇ ਰੱਖਣਾ ਸਾਰੇ 24 ਘੰਟੇ ਉਹਨਾਂ ਨੇ ਤਾਂ।
ਮੈਂ ਕਹਿੰਦਾ ਮੈਂ ਲੋਕਾਂ ਦੇ ਨੱਗ ਲਵਾਨਾ ਭਾਜੀ ਤੇ ਲੋਕਾਂ ਦੇ ਕੰਮ ਬਣਾਉਣਾ, ਮੇਰਾ ਸਟਾਈਲ ਅਲੱਗ ਆ।
ਹੂੰ ਹੂੰ ਹੂੰ
ਮੈਂ ਲੋਕਾਂ ਨੂੰ ਕਹਿੰਦਾ ਤੁਸੀਂ ਬਸ ਮੈਨੂੰ ਇੱਕ ਵਾਰੀ ਮਿਲਣਾ, ਤੁਹਾਡੀ ਜਿਹੜੀ ਸਵਾਲ ਆ ਤੁਹਾਨੂੰ ਉਹਦਾ ਜਵਾਬ ਐਕੂਰੇਟ ਮਿਲੂਗਾ।
ਹੂੰ ਮਤਲਬ ਜਿਹੜੇ ਲੱਖਾਂ ਕਰੋੜਾਂ ਰੁਪਏ ਨੱਗਾਂ ਤੇ ਜਾ ਕੇ ਉਹ ਪੰਡਤਾਂ ਤੇ ਜਾਂ ਉਪਾਏ ਕਰ, ਉਹ ਕਰ, ਨੱਗ ਮੁੰਦਰੀਆਂ ਪਾ, ਉਹ ਕਰਾ, ਇਹ ਫਿਰ ਗੱਲਾਂ ਹੀ ਨੇ ਸਾਰੀਆਂ, ਸਿਰਫ ਗੱਲਾਂ।
ਭਾਜੀ ਉਹ ਕਰਦੇ ਹੋਣਗੇ, ਪਰ ਮੈਂ ਕਹਿੰਦਾ ਬਿਨਾਂ ਉਪਾਅ ਤੋਂ ਤੁਹਾਡਾ ਮੈਂ ਕੰਮ ਬਣਾ ਦੂੰਗਾ।
ਹਾਂ ਹੂੰ
ਜੇ ਤੁਹਾਡਾ ਬਿਨਾਂ ਨੱਗ ਤੋਂ, ਬਿਨਾਂ ਯੰਤਰ ਤੋਂ, ਬਿਨਾਂ ਪੂਜਾ ਪਾਠ ਤੋਂ ਤੁਹਾਡਾ ਕੰਮ ਬਣ ਜੇ, ਤੁਹਾਨੂੰ ਹੋਰ ਕੀ ਚਾਹੀਦਾ?
ਹੂੰ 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 ਹੂੰ
ਤੁਹਾਡਾ 1 ਰੁਪਏ ਨਹੀਂ ਖਰਚਾ ਆਊਗਾ। ਸਰ ਤੁਸੀਂ ਮੈਨੂੰ ਮਿਲਣਾ, ਠੀਕ ਹੈ ਨਾ, ਮੈਨੂੰ ਮਿਲਣਾ।
ਤੇ ਜੇ ਮਿਲਣਾ ਹੈ ਫਿਰ ਕਿੱਥੇ ਆਉਣਾ ਪੈਣਾ ਹੈ?
ਦੇਖੋ ਗੱਲ ਆ ਵੀ ਮਿਲਣ ਦਾ ਉਹ ਨੰਬਰ ਫਲੈਸ਼ ਹੈਗਾ, ਉਹ ਨੰਬਰ ਤੇ ਲੋਕੀ ਕੰਟੈਕਟ ਕਰਨ।
ਹੂੰ ਸੋ ਦਰਸ਼ਕੋ, ਇਸ ਵਕਤ ਥੱਲੇ ਤੁਹਾਡੇ ਇੱਕ ਨੰਬਰ ਚੱਲ ਰਿਹਾ ਹੈ, ਇਹ ਨੰਬਰ ਫਲੈਸ਼ ਹੋ ਰਿਹਾ ਤੇ ਇਹ ਕਈ ਤਰ੍ਹਾਂ ਦੇ ਆਈਵੀਆਰ ਕਾਲਸ ਨੇ, ਤੁਸੀਂ ਇੱਥੇ ਫੋਨ ਕਰੋਗੇ ਤਾਂ ਪੂਰੀ ਇੱਕ ਟੀਮ ਬੈਠੀ ਹੋਈ ਅਸ਼ਵਨੀ ਜੀ ਦੀ, ਉਹ ਤੇ ਗੱਲਬਾਤ ਹੁੰਦੀ ਹੈ। ਅਸ਼ਵਨੀ ਜੀ, ਅੱਜਕੱਲ੍ਹ ਲੋਕੀ ਨਾ ਜ਼ਿਆਦਾਤਰ ਆਪਾਂ ਗੱਲ ਕਰਦੇ ਹਾਂ ਟੂ the point, ਲੋਕ ਪਰੇਸ਼ਾਨ ਨੇ, ਤਰੱਕੀ ਨਹੀਂ ਹੋ ਰਹੀ, ਪੈਸਾ ਨਹੀਂ ਆ ਰਿਹਾ, ਘਰ 'ਚ ਕਲੇਸ਼ ਰਹਿੰਦਾ ਜਾਂ ਕੋਈ ਨਾ ਕੋਈ ਤੋਹਮਤ ਲੱਗ ਗਈ, ਕੋਈ ਝੂਠਾ ਕੇਸ ਪੈ ਗਿਆ, ਸੱਚਾ ਝੂਠਾ, ਕਈ ਗੱਲਾਂ ਹੁੰਦੀਆਂ ਨੇ। ਇਹ ਸਾਰੀ ਵਿਧੀ ਕਿਵੇਂ ਬਣਦੀਆਂ ਨੇ, ਇਹਨਾਂ ਦੇ ਹੱਲ ਕੀ ਹੁੰਦੇ ਆ, ਕਿਵੇਂ ਹੁੰਦਾ?
ਭਾਜੀ ਜਦੋਂ ਬੰਦਾ ਮੈਨੂੰ ਮਿਲਣ ਆਉਂਦਾ, ਮੈਂ ਕਹਿੰਦਾ ਵੀ ਤੁਹਾਨੂੰ ਪੈਸਿਆਂ ਦੀ ਤੰਗੀ ਆ, ਮੈਂ ਦੱਸ ਦੂੰਗਾ ਵੀ ਤੰਗੀ ਤੁਹਾਡੀ ਕਦੋਂ ਦੂਰ ਹੋਏਗੀ।
ਹੂੰ
ਤੁਹਾਡੇ ਬੰਦਾ ਬਿਮਾਰ ਪੈ ਗਿਆ, ਉਹਨੂੰ ਕੋਈ ਹੈਲਥ ਪ੍ਰੋਬਲਮ ਆ ਗਈ ਆ, ਜਾਂ ਉਹਦਾ ਕੋਈ ਐਕਸੀਡੈਂਟ ਹੋ ਗਿਆ, ਬੰਦਾ ਬਚੂਗਾ ਨਹੀਂ ਬਚੂਗਾ, ਉਹ ਮੈਂ Finger print ਤੱਕ ਦੱਸ ਦੂੰਗਾ।
ਹੂੰ ਹੂੰ
ਮਤਲਬ ਕਿ ਕੋਈ ਵੀ ਐਸੀ ਸਮੱਸਿਆ ਨਹੀਂ ਹੈ ਜਿਹਦਾ ਤੁਹਾਨੂੰ ਮੈਂ ਆਨਸਰ ਨਹੀਂ ਦੇ ਸਕਦਾ, ਕੋਈ ਵੀ।
ਹੂੰ ਤੇ ਇਹ ਕੋਈ ਉਮਰ ਵਰਗ ਹੈ ਕਿ ਬੱਚਾ ਆਵੇ ਜਾਂ ਜਵਾਨ ਕੇ ਬਜ਼ੁਰਗ ਜਾਂ ਬੰਦਾ ਜਨਾਨੀ ਕੋਈ ਆ ਜਾਵੇ?
ਭਾਜੀ Finger print ਤਾਂ ਬੱਚੇ ਦੇ ਮਾਂ ਦੇ ਢਿੱਡ 'ਚ ਬਣ ਜਾਂਦੇ ਆ, ਉਹ ਤਾਂ ਬਣ ਗਏ।
ਅੱਛਾ। ਹੂੰ
ਜਦੋਂ Finger print ਬਣ ਗਏ, ਉਹ ਜਿਹੜਾ ਬੱਚਾ ਹੋਵੇ, ਜਵਾਨ ਹੋਵੇ, ਬੁੜਾ ਹੋਵੇ, ਜਿਹੜਾ ਮਰਜ਼ੀ ਹੋਵੇ,
ਮਤਲਬ ਜਿਹੜਾ ਇਨਸਾਨ ਧਰਤੀ ਤੇ ਆ ਗਿਆ ਉਹ ਹੁਣ ਤੁਹਾਡੇ ਕੋਲ ਆ ਸਕਦਾ ਹੈ ਗੱਲਬਾਤ ਕਰਨ ਵਾਸਤੇ।
ਬਿਲਕੁਲ ਆ ਕੇ ਉਹਨੂੰ ਆਨਸਰ ਐਕੂਰੇਟ ਮਿਲੂਗਾ।
ਹੂੰ
ਉਹਨੂੰ ਕੋਈ ਵਹਿਮਾਂ ਭਰਮਾਂ ਦਾ ਕੋਈ ਉਹਨੂੰ ਐਸੀ ਦੀ ਗੱਲ ਨਹੀਂ, ਉਹਨੂੰ ਜਿਹੜਾ ਜਵਾਬ ਮਿਲੂਗਾ 100% ਐਕੂਰੇਟ ਮਿਲੂਗਾ।
ਹੂੰ ਠੀਕ ਹੈ। ਹੋਰ ਜੇ ਆਪਾਂ ਇਹਦੇ ਵਿੱਚ ਜਾਈਏ, ਥੋੜਾ ਹੋਰ ਡੀਪ ਜਾਣੇ, ਡੈਪਥ ਜਾਣੇ ਆਪਾਂ, ਇਹ ਸਾਰਾ ਕੁਝ ਹੁੰਦਾ ਕਿਵੇਂ ਹੈ? ਇਹ ਤੁਹਾਨੂੰ ਕੋਈ ਸੁਪਰਨੈਚੁਰਲ ਪਾਵਰ ਹੈ? ਕਿਉਂਕਿ ਸਾਡੇ ਦਰਸ਼ਕ ਸੋਚ ਰਹੇ ਹੋਣਗੇ ਕਿ ਜਿਹੜੇ ਕਰਮ ਦਰਸ਼ਨ ਵਾਲੇ ਕੁਮਾਰ ਅਸ਼ਵਨੀ ਜੀ ਨੇ, ਇਹ ਹੁਣ ਪ੍ਰਭੂ ਨੇ, ਇਹ ਰੱਬ ਨੇ ਜਾਂ ਉਹਨਾਂ ਦੇ ਦੂਤ ਨੇ ਜਾਂ ਕਿਹੜੀ ਸੁਪਰਨੈਚੁਰਲ ਪਾਵਰ ਨੇ ਜਿਹੜੇ ਦੇ ਨਾਲ ਸਿਰਫ ਇਹ ਬਾਣੀ, ਵੌਇਸ, ਚਿਹਰਾ ਮੋਹਰਾ, ਠੀਕ ਹੈ, Finger print, ਇੱਥੇ ਸਾਰਾ ਕੁਝ ਕਰੀ ਜਾਂਦੇ ਆ ਤੇ ਉਹ ਹਸਤਰੇਖਾ ਵਾਲੇ ਜਾਂ ਦੂਜੇ ਜਿਹੜੇ ਨਗਮੁੰਦੀ ਵਾਲੇ ਹੋ ਗਏ ਉਹਨਾਂ ਨੂੰ ਫੇਲ ਕਰੀ ਜਾਂਦੇ ਆ।
ਦੇਖੋ ਭਾਜੀ ਮੈਂ ਕਿਸੇ ਨੂੰ ਫੇਲ ਨਹੀਂ ਕਰ ਰਿਹਾ।
ਹੂੰ
ਮੈਂ ਤਾਂ ਦੇਖੋ ਹਰ ਐਂਡਰੋਇਡ ਫੋਨ ਕਿੰਨੇ ਆ,
ਬਹੁਤ।
ਉਹਨਾਂ ਦੇ 19 21 ਦਾ ਫਰਕ ਹੈ ਨਾ ਭਾਜੀ।
ਹੂੰ
ਆ ਜਿੰਨੇ ਜੋਤਸ਼ੀ ਆ ਸਾਰੇ 19 21 ਦਾ ਫਰਕ ਆ, ਸਭ ਨੱਗ ਦੇ ਰਹੇ ਆ, ਸਭ ਬਾਈ ਦੱਸ ਰਹੇ ਆ।
ਹੂੰ ਹੂੰ
ਮੇਰਾ ਕਨਸੈਪਟ ਆਈਫੋਨ ਆ, ਨਾ ਉਹਨੇ ਹੈਂਗ ਹੋਣਾ, ਠੀਕ ਆ, ਨਾ ਉਹ 'ਚ ਡਾਟਾ ਲੀਕ ਹੋਣਾ।
ਹੂੰ ਹੂੰ ਹੂੰ
ਮੇਰੇ ਕੋਲ ਮੇਰਾ ਕਨਸੈਪਟ ਆਈਫੋਨ ਆ, ਉਹ ਦੁਨੀਆ 'ਚ ਇਕੱਲਾ ਹੀ ਬੰਦਾ ਮੈਂ।
ਹੂੰ ਠੀਕ ਹੈ।
ਮਤਲਬ ਕਿ ਮੈਂ ਕਹਿੰਦਾ ਵੀ ਤੁਸੀਂ ਮੈਨੂੰ ਇੱਕ ਮੌਕਾ ਦੇਣਾ।
ਮੈਂ ਤੁਹਾਡੇ ਨਾਲ ਕੁਝ ਮਿੰਟਾਂ ਤੋਂ ਗੱਲਾਂ ਕਰ ਰਿਹਾ, ਤੁਸੀਂ ਮੇਰਾ ਚਿਹਰਾ ਵੀ ਦੇਖ ਰਹੇ ਹੋ, ਮੇਰੀ ਆਵਾਜ਼ ਵੀ ਸੁਣ ਰਹੇ ਹੋ, ਥੋੜ੍ਹਾ ਜਿਹਾ ਕੋਈ ਮੇਰੇ ਬਾਰੇ ਕੁਝ ਹੋ ਜਾਏ।
ਆਪਣਾ ਹੱਥ ਦਿਖਾਓ।
ਲਓ ਜੀ, ਲਓ, ਇਹ ਲਓ ਜੀ। ਦਰਸ਼ਕੋ, ਬੜੀ ਪਿਆਰੀ ਚੀਜ਼ ਹੋਣ ਜਾ ਰਹੀ ਹੈ ਹੁਣ।
ਗੱਲ ਤਾਂ ਤੁਹਾਡਾ ਕੀ ਨਾਮ ਭਾਜੀ?
ਨਵਪ੍ਰੀਤ ਸਿੰਘ ਬੇਦੀ।
ਬੇਦੀ ਜੀ, ਇਦਾਂ ਆ ਵੀ ਤੁਸੀਂ ਹਲਕੀ ਉਮਰ ਤੋਂ ਕੰਮ ਕਰਦੇ ਪਏ ਹੋ।
ਠੀਕ ਹੈ।
ਪਹਿਲੀ ਗੱਲ, ਜ਼ਿੰਦਗੀ 'ਚ ਤੁਹਾਨੂੰ ਮਾਂ-ਬਾਪ ਨੇ ਜਨਮ ਦਿੱਤਾ ਆ, ਜ਼ਿੰਦਗੀ ਲੜਾਈ ਦੀ ਆਪਣੇ ਦਮ ਤੇ ਲੜੀ ਆ।
ਸੱਚ।
ਨਵਪ੍ਰੀਤ ਬੇਦੀ ਨੂੰ ਨਵਪ੍ਰੀਤ ਬੇਦੀ ਨੇ ਬਣਾਇਆ, ਕਿਸੇ ਹੋਰ ਨੇ ਨਹੀਂ ਬਣਾਇਆ। ਤੁਸੀਂ ਲੋਕਾਂ ਦੀ ਹੈਲਪ ਕਰ ਦੋਗੇ, ਪਰ ਆਪਣੀ ਹੈਲਪ ਲਈ ਤੁਸੀਂ ਕਿਸੇ ਨੂੰ ਇਹ ਨਹੀਂ ਕਹੋਗੇ ਵੀ "I am in trouble, please save me, please help me." ਇਹ ਤੁਹਾਡੇ ਅੰਦਰ ਹੈ ਹੀ ਨਹੀਂ ਹੈ। ਤੁਸੀਂ ਜਿਹਦੇ ਨਾਲ ਜੁੜੋਗੇ, ਦਿਲੋਂ ਜੁੜੋਗੇ, ਜਿੱਥੇ ਕਾਟਾ ਮਾਰ ਦੋਗੇ, ਪੱਕਾ ਹੀ ਮਾਰ ਦੋਗੇ, ਮੁੜ ਕੇ ਪਲਟ ਕੇ ਨਹੀਂ ਦੇਖੋਗੇ, ਚਾਹੇ ਬੰਦਾ ਸੋਨੇ ਦਾ ਬਣ ਜਾਏ।
ਸੱਚ, ਸੱਚ।
ਠੀਕ ਹੈ। ਔਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੁੜੀਆਂ, ਜਦੋਂ ਤੁਸੀਂ ਨਵੇਂ ਨਵੇਂ ਤੁਹਾਡੀ ਜਵਾਨੀ ਫੁੱਟੀ ਹੈ ਤੁਹਾਡੀ, ਉਦੋਂ ਤੋਂ ਤਾਂ ਅੱਜ ਤੱਕ ਤੁਹਾਡੀ ਜ਼ਿੰਦਗੀ 'ਚ ਕੁੜੀਆਂ ਆ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ। ਉਹ ਭਾਜੀ ਮਰਦੇ ਦਮ ਤੱਕ ਇੱਦਾਂ ਹੀ ਆਉਂਦੇ ਰਹਿਣੇ, ਜਾਂਦੇ ਰਹਿਣੇ, ਉਹਨੂੰ ਕੋਈ ਰੋਕ ਨਹੀਂ ਸਕਦਾ।
ਇਹ ਬੜੀ ਵੱਡੀ ਗੱਲ ਹੈ ਵੈਸੇ। ਚਲੋ ਮੈਂ ਮੰਨ ਵੀ ਲੈਣਾ, ਸੱਚੀ ਗੱਲ ਵੀ ਸੱਚ ਹੈ। ਚਲੋ ਤਾਂ ਇਹ ਮੈਨੂੰ ਅੰਦਰ ਬੜਾ ਅਜੀਬ ਲੱਗ ਰਿਹਾ, ਇਹ ਇੰਨਾ ਕੁਝ ਕਿਵੇਂ ਦੀ ਡੈਪਥ ਜਾ ਕੇ ਹੈ?
ਇਹ ਭਾਜੀ ਪਿੱਛੋਂ ਤੁਸੀਂ ਲੈ ਕੇ ਭਾਜੀ, ਤੁਹਾਡੇ Finger print ਦੱਸਦੇ, ਤੁਹਾਡਾ ਚਿਹਰਾ ਦੱਸਦਾ, ਪਿੱਛੋਂ ਲੈ ਕੇ ਆਏ ਆ।
ਕੁਝ ਮਿੰਟ ਦੀ ਗੱਲਾਂ ਨਾਲ ਹੀ।
ਜਿਹੜੀ ਚੀਜ਼ ਤੁਸੀਂ ਪਿੱਛੋਂ ਲੈ ਕੇ ਆਏ ਹੋ, ਮੈਂ ਥੋੜ੍ਹਾ ਦਿੱਤੀ ਆ, ਉਹ ਤੁਹਾਡੇ Finger print ਬਣ ਚੁੱਕੇ, ਤੁਹਾਡਾ ਚਿਹਰਾ ਬਣ ਗਿਆ। ਮੈਂ ਤਾਂ ਉਹ ਸਟੱਡੀ ਕਰਦਾ, ਮੈਨੂੰ ਉਹ ਰੱਬ ਨੇ ਗਿਫਟ ਕੀਤਾ ਪੜ੍ਹਨਾ ਵੀ ਕਿੱਦਾਂ ਪੜ੍ਹਨਾ, ਉਹ ਪੜ੍ਹ ਕੇ ਮੈਂ ਦੱਸ ਰਿਹਾ। ਇਹ ਤੁਸੀਂ ਦੱਸੋ ਵੀ ਸਹੀ ਹੈ ਤੇ ਗਲਤ ਆ।
ਬਿਲਕੁਲ ਸੱਚ ਹੈ, ਬਿਲਕੁਲ ਸੱਚ ਹੈ।
ਤੇ ਭਾਜੀ, ਮੈਂ ਸੱਚ ਬੋਲਣ ਦੇ ਤਾਂ ਲੋਕਾਂ ਕੋਲ ਪੈਸੇ ਲੈਣਾ ਹੈ, ਮੈਂ ਝੂਠ ਥੋੜਾ ਬੋਲਦਾ ਵੀ ਇਹ ਨਗ ਲੈ ਲਾ, ਯੰਤਰ ਪੂਜਾ ਪਾਠ ਕਰ ਲਾ। ਮੈਂ ਅਗਰ ਲੋਕਾਂ ਨੂੰ ਭਾਜੀ ਬੇਵਕੂਫ ਨਹੀਂ ਬਣਦਾ, ਲੋਕਾਂ ਨੂੰ ਵਹਿਮਾਂ ਚੋਂ ਕੱਢਦਾ।
ਫਿਰ ਲੋਕ ਅਸ਼ਵਨੀ ਜੀ ਵਹਿਮ ਚ ਪੈ ਕਿਵੇਂ ਜਾਂਦੇ ਨੇ? ਕਿਉਂਕਿ ਕਹਿੰਦੇ ਜਿਵੇਂ ਹੈਲਥ ਵੈਲਥ, ਠੀਕ ਹੈ, ਸਿਹਤ ਨੂੰ ਲੈ ਕੇ, ਬਿਮਾਰੀ ਠਮਾਰੀ ਨੂੰ ਲੈ ਕੇ, ਕੋਈ ਆਪਣੇ ਕੋਰਟ ਕਚਹਿਰੀ ਨੂੰ ਲੈ ਕੇ, ਪੈਸਿਆਂ ਨੂੰ ਲੈ ਕੇ, ਮਿਹਨਤ ਨੂੰ ਲੈ ਕੇ, ਮੇਨ ਤਿੰਨ ਚਾਰ ਪੁਆਇੰਟ ਤਾਂ ਇਹੀ ਲੋਕਾਂ ਦੇ।
ਭਾਜੀ ਗੱਲ ਸੁਣੋ, ਵਕੀਲ ਡਰਾਉਂਦਾ ਆਪਣੇ ਕਲਾਇੰਟ ਨੂੰ, ਤਾਂ ਲੁੱਟਦਾ। ਡਾਕਟਰ ਡਰਾਉਂਦਾ ਆਪਣੇ ਮਰੀਜ਼ ਨੂੰ, ਏਦਾਂ ਹੋ ਜੂ, ਓਦਾਂ ਹੋ ਜੂ, ਪੈਸੇ ਲੈਂਦਾ। ਜੋਤਸ਼ੀ ਵੀ ਡਰਾਉਂਦਾ ਹੀ ਆ।
ਨਗ ਮੁੰਦੇ ਵੀ ਡਰਾਉਂਦੇ ਹੀ ਨੇ।
ਉਹ ਡਰਾਉਂਦਾ ਹੀ ਆ, ਐ ਹੋ ਜੂ, ਐ ਹੋ ਜੂ। ਮੈਂ ਡਰਾਉਂਦਾ ਨਹੀਂ ਭਾਜੀ, ਮੈਂ ਵਹਿਮਾਂ ਚੋਂ ਕੱਢਦਾ।
ਮਤਲਬ ਤੁਸੀਂ ਆ ਕੱਪੜੇ ਲਿਆ, ਘਿਓ ਲਿਆ ਤੇ ਦਾਲਾਂ ਲਿਆ, ਇਹ ਕੰਮ 'ਚ ਕਦੇ ਗਏ ਹੀ ਨਹੀਂ?
1 ਰੁਪਏ ਦਾ ਦਾਨ ਨਹੀਂ ਕਰਨਾ, 1 ਰੁਪਏ ਦਾ, ਇੱਕ ਸਿੰਗਲ ਪੈਨੀ ਤੁਸੀਂ ਉਪਾਅ ਤੇ ਖਰਚ ਨਹੀਂ ਕਰਨਾ, ਔਰ ਮੈਂ ਤੁਹਾਨੂੰ ਗਰੰਟੀ ਦੇਣਾ ਤੁਹਾਡਾ ਕੰਮ ਬਣੂਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਲੋਕੋ, ਬੜਾ ਵੱਡਾ ਦਾਅਵਾ ਹੈ ਇਹਨਾਂ ਦਾ, ਤੇ ਵੈਸੇ ਵੀ ਇਹਨਾਂ ਦੀ ਕਾਫੀ ਵੀਡੀਓਜ਼ ਵੀ ਪਈਆਂ ਹੋਈਆਂ ਨੇ, ਪਰ ਕਰਮ ਦਰਸ਼ਨ ਦੇ ਨਾਮ ਤੋਂ ਜ਼ਿਆਦਾ ਫੇਮਸ ਨੇ ਕੁਮਾਰ ਅਸ਼ਵਨੀ ਜੀ। ਤੇ ਅੱਜ ਕੁਝ ਗੱਲਾਂ ਹਾਂਜੀ, ਹਾਂਜੀ, ਆਜੋ ਜੀ, ਆਜੋ।
ਇੱਕ ਦਿਨ ਹੋਰ ਗੱਲ। ਮੇਰੀ ਐਪ ਕਰਮ ਦਰਸ਼ਨ ਦੇ ਨਾਂ ਤੇ ਬਣ ਚੁੱਕੀ ਹੈ। ਤੁਸੀਂ ਹੈਰਾਨ ਹੋਵੋਗੇ, ਮੇਰਾ ਟਰਸਟ ਬਣਿਆ ਹੋਇਆ।
ਓਕੇ।
ਉਹ ਜਿਹੜੀ ਫੀਸ ਆਂਦੀ ਨਾ ਭਾਜੀ, ਉਹ ਐਜ਼ ਅ ਡੋਨੇਸ਼ਨ ਆਂਦੀ ਹੈ। ਉਹ ਤੁਸੀਂ 80G ਦੇ ਅੰਡਰ ਸਾਡੇ ਕੋਲੋਂ ਰਿਬੇਟ ਵੀ ਲੈ ਸਕਦੇ ਹੋ।
ਟੈਕਸ ਰਿਬੇਟ ਲਈ ਬੰਦਾ ਐਲੀਜੀਬਲ ਹੈ।
ਯੈਸ, ਐਲੀਜੀਬਲ।
ਠੀਕ ਹੈ।
ਕਿਉਂਕਿ ਅਸੀਂ ਸਰਕਾਰ ਕੋਲ ਅਸੀਂ ਸਰਟੀਫਿਕੇਟ ਲਿਆ ਹੋਇਆ 80G ਦਾ। ਅਸੀਂ ਤੁਹਾਡੀ ਜਿਹੜੀ ਫੀਸ ਹੈ, ਉਹ ਐਜ਼ ਅ ਡੋਨੇਸ਼ਨ ਹੈ।
ਅਸੀਂ ਗਰੀਬ ਘਰਾਂ ਦੇ ਬੱਚੇ ਪੜ੍ਹਾਉਣੇ ਨੇ, ਗਰੀਬ ਕੁੜੀਆਂ ਦੇ ਵਿਆਹ ਕਰਨੇ ਨੇ। ਮੇਰਾ ਕੋਈ ਮਕਸਦ ਪੈਸੇ ਕਮਾਉਣਾ ਨਹੀਂ ਹੈ। ਮੇਰਾ ਮਕਸਦ ਲੋਕਾਂ ਨੂੰ ਵਹਿਮਾਂ ਚੋਂ ਕੱਢਣਾ ਤੇ ਸਮਾਜ ਦੀ ਸੇਵਾ ਕਰਨੀ।
ਪਰ ਕਹਿੰਦੇ ਆ ਜ਼ਿੰਦਗੀ ਦਾ ਤਜਰਬਾ ਜਿਹੜੇ ਚਿੱਟੇ ਵਾਲਾਂ ਵਾਲੇ ਹੁੰਦੇ ਨਾ, ਉਹਨਾਂ ਨੂੰ ਜ਼ਿਆਦਾ ਹੁੰਦਾ, ਜ਼ਿਆਦਾ ਪਤਾ ਹੁੰਦਾ। ਇੱਕ ਆਹ ਬਜ਼ੁਰਗ ਅੰਕਲ ਕੋਲ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਮਾੜੀ ਜਾਣਦੇ ਆ। ਅੰਕਲ ਨਮਸਕਾਰ ਜੀ।
ਨਮਸਕਾਰ ਜੀ, ਕ੍ਰਿਸ਼ਨ ਕੁਮਾਰ ਸੋਨੀ ਜੀ।
ਕੀ ਨਾਮ ਤੁਹਾਡਾ? ਵਾਹ ਜੀ, ਅੰਕਲ ਤੁਹਾਡੀ ਏਜ ਕਿੰਨੀ ਹੈ? 70 ਪਲੱਸ।
75 ਹੀ ਹੈ, 5 ਹੀ ਹੈ।
ਹਾਂ, 75। ਇੱਧਰ ਹੁਣ 2 ਮਿੰਟ ਲਾਓ ਮਾੜਾ ਜਿਹਾ, ਆ ਜਾਓ। ਹੁਣ ਇੱਧਰ ਦੇਖੀਏ ਕੀ ਕਹਿੰਦੇ ਨੇ ਇਹ, ਆ ਜਾਓ। ਲਓ ਜੀ, ਐਕਸਟਰਾ ਬੋਰਡ ਹੀ ਕੰਮ ਚੱਲ ਰਿਹਾ ਜੀ, ਲਾਈਵ ਟਾਈਪ ਕੰਮ ਚੱਲ ਰਿਹਾ ਪੂਰਾ ਇਹ। ਔਨ the spot uncle ਜੀ ਕੋਲ ਆਏ ਹੋਏ ਸੀਗੇ।
ਗੱਲ ਹੈ ਜੀ, ਇਹਨਾਂ ਦੀ ਜਿਹੜੀ Finger print ਕਹਿੰਦੇ, ਇਹਨਾਂ ਚਿਹਰਾ ਦੱਸਦਾ ਵੀ ਇਹ ਅੰਦਰੋਂ ਸਪਿਰਚੁਅਲ ਬੰਦੇ ਆ, ਜਿਹਨੂੰ ਕਹਿੰਦੇ ਨਾ ਵੀ ਰੱਬ ਨੇ ਭਰੇ ਹੋਏ ਆ।
ਠੀਕ ਹੈ। ਹੂੰ
ਇਹ ਪਿੱਛੋਂ ਪੈਸਾ ਲੈ ਕੇ ਆਏ ਆ।
ਹੂੰ
ਬਚਪਨ ਤੋਂ ਅੱਜ ਤੱਕ ਰੱਬ ਨੇ ਇਹਨਾਂ ਨੇ ਜੋ ਰੱਬ ਤੋਂ ਮੰਗਿਆ, ਰੱਬ ਨੇ ਦਿੱਤਾ।
ਅੰਕਲ ਕਿੰਨਾ ਕੁ ਸੱਚ ਹੈ?
ਬਿਲਕੁਲ ਸੱਚ ਹੈ ਜੀ।
ਓਏ ਹੋਏ ਹੋਏ।
ਔਰ ਇਹਨਾਂ ਨੂੰ ਔਲਾਦ ਵੀ ਸੋਨੇ ਵਰਗੀ ਦਿੱਤੀ ਹੈ।
ਅੱਛਾ, ਔਲਾਦ ਵੱਲੋਂ ਸੁੱਖ ਹੈ ਪੂਰਾ?
ਸੋਨਾ ਖਰਾ ਸੋਨਾ ਹੁੰਦਾ ਨਾ।
ਆਈ
ਪੁੱਛੋ,
ਔਲਾਦ ਵੱਲੋਂ ਬਿਲਕੁਲ ਸੁਖੀ ਹਾਂ ਜੀ,
ਪੁੱਛ ਲਈਏ।
ਪੁੱਛੋ, ਮੈਂ ਮਿਲਿਆ, ਮੈਂ
ਕਿਆ
ਬਿਲਕੁਲ ਸੁਖੀ ਹਾਂ, ਬਿਲਕੁਲ।
ਮਿਲਿਆ, ਮੈਂ ਇਹਨਾਂ ਦੇ ਬੱਚੇ ਦੇਖਦੇ।
ਨਹੀਂ
ਬੇਟੀ ਆਪਣੇ ਘਰ ਖੁਸ਼ ਹੈ, ਬੇਟਾ ਆਪਣੇ ਘਰ ਖੁਸ਼ ਹੈ।
ਨਹੀਂ ਦੱਸੋ, ਮੈਂ ਇਹਨਾਂ ਨੂੰ ਕਦੀ ਮਿਲਿਆ?
ਨਹੀਂ ਨਹੀਂ
ਉਹ ਮੈਂ ਇਹਨਾਂ ਦੇ ਬੱਚੇ ਦੇਖੇ ਆ।
ਨਾ।
ਇਹ ਭਰਾਵਾ ਰੱਬ ਕੋਲੋਂ ਇਦਾਂ ਦਾ ਚੀਜ਼ ਲੈ ਕੇ ਆਇਆ ਵੀ ਸੋਨੇ ਵਰਗੀ ਔਲਾਦ ਦਿੱਤੀ ਆ ਇਹਦੀ ਰੱਬ ਨੇ।
ਹੂੰ
ਅੱਜ ਤੱਕ ਦੁਸ਼ਮਣਾਂ, ਜਿਹਦੇ ਇਹਨਾਂ ਦੇ ਦੁਸ਼ਮਣ ਫੁੱਲ ਮਨੀ ਕੰਨ ਪਾਵਰ ਹੋਣ ਦੇ ਬਾਵਜੂਦ ਕੋਈ ਅੱਜ ਤੱਕ ਇਹਨਾਂ ਦਾ ਕੁਝ ਵਿਗਾੜ ਨਹੀਂ ਸਕਿਆ। ਜਿਹਨਾਂ ਵੀ ਇਹਨਾਂ ਦੀ ਮਤਲਬ ਕਿ ਫੇਵਰ ਕੀਤੀ ਆ, ਇਹਨਾਂ ਨੂੰ ਵਫਾਦਾਰੀ ਕੀਤੀ ਆ, ਉਹਨਾਂ ਨੂੰ ਫਾਇਦਾ ਮਿਲਿਆ।
ਹੂੰ
ਜਿਨ੍ਹਾਂ ਨਾਲ ਧੋਖਾ ਦਿੱਤਾ, ਰੱਬ ਨੇ ਮਿੱਟੀ ਕਰ ਦਿੱਤੇ ਬੰਦੇ। ਪੁੱਛੋ।
ਹਾਂ, ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ।
ਸੱਚ ਹੈ ਅੰਕਲ ਕਿ ਦੁਸ਼ਮਣ ਕੁਛ ਨਹੀਂ ਵਿਗਾੜ ਪਿਆ ਤੁਹਾਡਾ ਅੱਜ ਤੱਕ ਕੋਈ?
ਕੋਈ ਕੁਛ ਨਹੀਂ ਵਿਗਾੜ ਪਾਇਆ, ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹਾਂ ਬਸ।
ਅੱਛਾ ਜੀ, ਕਿਆ
ਔਰ ਮੈਡੀਸਿਨ ਘੱਟ ਤੋਂ ਘੱਟ ਖਾਧੀ ਆ ਜ਼ਿੰਦਗੀ 'ਚ, ਘੱਟ ਤੋਂ ਘੱਟ, ਜਿੰਨਾ ਝੂਠ ਬੋਲੀ।
ਦਵਾਈਆਂ ਅੰਕਲ 75 ਸਾਲ ਚ ਵਾਕਈ ਦਵਾਈਆਂ ਘੱਟ ਖਾਧੀਆਂ? ਬਹੁਤ ਉਹ ਘੱਟ ਹੈ, very rare.
ਬਹੁਤ ਘੱਟ, ਬਹੁਤ ਘੱਟ, very rare, Very rare.
ਠੀਕ ਹੈ।
ਜਦੋਂ
ਔਰ ਇਹਨਾਂ ਦੀ ਆਖਰੀ ਪਤਾ ਕੀ ਇੱਛਾ ਹੁਣ, ਜਿਹੜੀ ਇਹਨਾਂ ਦੀ ਮਨ ਦੀ ਇੱਛਾ ਵੀ ਮੈਂ ਕਿਸੇ ਕੋਲ ਸੇਵਾ ਨਹੀਂ ਕਰਾਣੀ, ਤੇ ਰੱਬ ਦਾ ਇੱਕੋ ਕਮਿਟਮੈਂਟ ਆ ਵੀ ਮੈਨੂੰ ਤੁਰਦਾ ਫਿਰਦਾ ਲੈ ਜੀਂ, ਮੈਨੂੰ ਮੰਜੇ ਤੇ ਨਾ ਪਾਈ।
ਹੂੰ ਹੂੰ ਹੂੰ
ਔਰ ਜਿੱਦਣ ਇਹਨਾਂ ਨੇ ਜਾਣਾ, ਇਹ ਮੇਰੀ ਗੱਲ ਯਾਦ ਕਰ ਲਓ, ਇਹ ਆਪਣੀ ਫੈਮਿਲੀ ਨੂੰ ਦੱਸ ਕੇ ਜਾਣਗੇ ਵੀ ਮੈਂ ਚੱਲਾਂ, ਔਰ ਫੈਮਿਲੀ ਨੇ ਵਿਸ਼ਵਾਸ ਨਹੀਂ ਕਰਨਾ ਔਰ ਜਾਣਗੇ।
ਇਹ ਭਾਵੇਂ 5 ਸਾਲ ਨੂੰ, 10 ਸਾਲ ਨੂੰ, 15 ਸਾਲ ਨੂੰ, ਹੈ ਐਂ ਹੈ ਮਨ ਚ।
ਜਦੋਂ ਮਨ ਕਰੂਗਾ
ਹਾਂਜੀ, ਬਿਲਕੁਲ ਮਨ ਚ ਇਹੀ ਹੈ ਵੀ ਜਦ ਤੱਕ ਰਹੀਏ ਸਵਸਥ ਰਹੀਏ, ਹੈਂ, ਜਦ ਤੱਕ ਰਹੀਏ ਸਵਸਥ ਰਹੀਏ।
ਹੂੰ
ਜੇ ਰੱਬ ਨੇ ਬੁਲਾਣਾ ਹੈ ਤਾਂ ਚਲਦੇ ਫਿਰਦੇ ਚਲੇ ਜਾਈਏ।
ਮੰਜੇ ਤੇ ਨਹੀਂ ਪੈਣਾ।
ਮੰਜੇ ਤੇ ਨਹੀਂ ਪੈਣਾ ਹੈ।
ਇਹ ਗੱਲਾਂ ਸਹੀ ਹੈ, ਗੱਲ ਦੱਸ।
ਕਿੰਨੀਆਂ 10 ਚੋਂ ਕਿੰਨੇ ਨੰਬਰ?
10 ਚੋਂ 10 ਨੰਬਰ।
ਓਏ ਕੀ ਬਾਤ ਆ, ਕੀ ਬਾਤ ਆ। ਉਹ ਦਰਸ਼ਕੋ ਵਾਕਈ ਤੁਹਾਡੇ ਸਾਹਮਣੇ ਆਹ ਦੇਖੋ, ਆਹ ਦੇਖੋ, ਨਾਲੇ ਆਸ਼ੀਰਵਾਦ ਵੀ ਲੈ ਰਿਹਾ ਵੱਡਿਆਂ ਤੋਂ। ਆਹ ਦੇਖੋ, ਜਿਹੜਾ ਗੱਲਾਂ ਵੀ ਦੱਸਤੀਆਂ, ਕੀ ਨੌਜਵਾਨ ਕੀ ਬਜ਼ੁਰਗ, ਹਰ ਗੱਲ ਕਲੀਅਰ ਹੋਈ ਹੈ। ਤੇ ਸ਼ਾਇਦ ਕਹਿੰਦੇ ਆ ਹੁਣ ਇਹ ਪ੍ਰਮਾਣ ਹੈ, ਪ੍ਰਮੁੱਖਤਾ, ਇਸ ਤੋਂ ਵੱਡੀ ਗੱਲ ਨਹੀਂ ਹੁੰਦੀ।
ਦੇਖੋ, ਮੈਨੂੰ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ, ਇਹ ਵੱਡੇ ਨੇ ਮੇਰੇ ਤੋਂ, ਇਹ ਰੱਬ ਦਾ ਆਸ਼ੀਰਵਾਦ ਆ।
ਹੂੰ ਹੂੰ ਹੂੰ
ਜੇ ਮੈਨੂੰ ਵੱਡੇ ਮੈਨੂੰ ਕਹਿ ਰਹੇ ਵੀ ਅਸ਼ਵਨੀ ਕੁਮਾਰ ਸਹੀ ਦੱਸ ਰਿਹਾ, 75 ਸਾਲ ਦੀ ਉਹਨਾਂ ਦੀ ਉਮਰ ਹੋ ਗਈ ਹੈ, ਜੇ ਮੈਂ ਇਹਨਾਂ ਨੂੰ ਸਹੀ ਦੱਸ ਸਕਦਾ ਤੇ ਇਹ ਜਿਹੜਾ ਆਮ ਬੰਦਾ ਮੈਂ ਤਾਂ ਕੋਈ ਵੀ ਹੈ, ਮੈਂ ਉਹਨੂੰ ਕਿਉਂ ਝੂਠ ਦੱਸੂਗਾ ਭਾਜੀ? ਮੇਰੇ ਕੋਲ ਰੱਬ ਨੇ ਮੈਨੂੰ ਵਿੱਦਿਆ ਦਿੱਤੀ ਸੱਚ ਬੋਲਣ ਲਈ, ਝੂਠ ਬੋਲਣ ਲਈ ਨਹੀਂ, ਲੋਕਾਂ ਨੂੰ ਵਹਿਮ ਚ ਪਾਉਣ ਲਈ ਨਹੀਂ ਦਿੱਤੀ ਮੈਨੂੰ ਵਿੱਦਿਆ, ਸੱਚ ਬੋਲਣ ਦਿੱਤੀ ਆ।
ਕੀ ਬਾਤ ਹੈ। ਸੋ ਦਰਸ਼ਕੋ, ਵਾਕਈ ਸੱਚੀਆਂ ਤੇ ਖਰੀਆਂ ਗੱਲਾਂ, ਮੂੰਹ ਤੇ ਸਾਫ਼ ਗੱਲਾਂ। ਸੋ ਇਹਦੇ ਨਾਲੋਂ ਜ਼ਿਆਦਾ ਕਲੀਅਰ ਥਾਟਸ, ਕਲੀਅਰ ਗੱਲ ਸ਼ਾਇਦ ਨਹੀਂ ਹੋ ਸਕਦੀ। ਤੇ ਜੇ ਹੋਰ ਆਪਣੀ ਕਲੈਰਿਟੀ, ਆਪਣਾ ਵਿਜ਼ਨ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਹੁਣ ਸਾਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਕੈਮਰਾਮੈਨ ਰਾਜਨ ਤੇ ਮੈਂ ਨਵਪ੍ਰੀਤ ਸਿੰਘ ਬੇਦੀ, Ludhiana Plus ਨਿਊਜ਼ ਲਈ।